ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਕੋਟਕਪੂਰਾ ਦੇ ਵਿੱਚ ਉਦਯੋਗਪਤੀਆਂ ਅਤੇ ਕਾਰੋਬਾਰੀਆਂ ਨਾਲ ਇੱਕ ਸਾਂਝੀ ਮੀਟਿੰਗ ਕੀਤੀ ਗਈ, ਜਿਸ ਵਿੱਚ ਉਦਯੋਗਪਤੀਆਂ ਅਤੇ ਕਾਰੋਬਾਰੀਆਂ ਵੱਲੋਂ ਆਪਣੀਆਂ ਸਮੱਸਿਆਵਾਂ ਨੂੰ ਦੱਸਿਆ ਗਿਆ ਅਤੇ ਨਾਲ ਹੀ ਉਹਨਾਂ ਮੰਗ ਕੀਤੀ ਕਿ ਉਹਨਾਂ ਦਾ ਸਮੱਸਿਆ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਅਤੇ ਕੋਟਕਪੂਰਾ ਦੇ ਫੋਕਲ ਪੁਆਇੰਟ ਦੇ ਵਿੱਚ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ, ਜਿਸ ਨੂੰ ਲੈ ਕੇ ਇਸ ਮੌਕੇ ਤੇ ਕੁਲਤਾਰ ਸਿੰਘ ਸੰਧਵਾਂ ਵੱਲੋਂ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਉਹਨਾਂ ਦੀ ਹਰ ਇੱਕ ਸਮੱਸਿਆ ਦਾ ਹੱਲ ਜਲਦੀ ਕੀਤਾ ਜਾਵੇਗਾ। ਜੋ ਫੋਕਲ ਪੁਆਇੰਟ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਸਵਾਲ ਕੀਤਾ ਗਿਆ ਸੀ, ਉਸ ਦੇ ਉੱਪਰ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਜਲਦੀ ਇੱਕ ਚੌਂਕੀ ਖੋਲ੍ਹੀ ਜਾਵੇਗੀ ਤਾਂ ਜੋ ਉਹ ਸੁਰੱਖਿਅਤ ਮਹਿਸੂਸ ਕਰ ਸਕਣ। ਤੁਸੀਂ ਵੀ ਵੇਖੋ ਇਹ ਮੀਟਿੰਗ ਦੀਆਂ ਤਸਵੀਰਾਂ ਅਤੇ ਹੋਰ ਕੀ ਸਮੱਸਿਆਵਾਂ ਦੱਸੀਆਂ ਕਾਰੋਬਾਰੀਆਂ ਅਤੇ ਉਦਯੋਗਪਤੀਆਂ ਨੇ ਅਤੇ ਨਾਲ ਹੀ ਹੱਲ ਦਿਵਾਉਣ ਬਾਰੇ ਕੀ ਕਿਹਾ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ।
ਵੀਰ ਜੀ, ਸਾਨੂੰ ਅੱਜ ਬਹੁਤ ਖੁਸ਼ੀ ਹੈ ਕਿ ਸਾਡੇ ਮਾਨਯੋਗ ਸਪੀਕਰ ਸਾਹਿਬ ਸਾਡੇ ਫੋਕਲ ਪੁਆਇੰਟ 'ਚ ਆਏ ਹੈ ਤੇ ਸਾਡੀਆਂ ਸਮੱਸਿਆਵਾਂ ਨੂੰ ਉਹਨਾਂ ਨੇ ਬੜੇ ਧਿਆਨ ਨਾਲ ਸੁਣਿਆ ਹੈ ਤੇ ਉਹਨਾਂ ਨੇ ਇਹ ਵੀ ਸਾਨੂੰ ਵਿਸ਼ਵਾਸ ਦਵਾਇਆ ਕਿ ਜਿਹੜੀਆਂ ਵੀ ਸਮੱਸਿਆਵਾਂ, ਚਾਹੇ ਛੋਟੀਆਂ ਚਾਹੇ ਬੜੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਊਗਾ। ਅਸੀਂ ਉਹਨਾਂ ਨੂੰ ਜਾਣੂ ਕਰਾਇਆ ਕਿ ਥੋੜ੍ਹੀ ਜਿਹੜੀ ਹੈਗੀ ਲਾਅ ਐਂਡ ਆਰਡਰ ਦੀ ਸਮੱਸਿਆ ਸੀਗੀ ਪਿੱਛੇ ਸਾਨੂੰ, ਉਹ ਕਾਫੀ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਵੱਧ ਗਈਆਂ ਸੀ, ਉਹਦੇ ਵਾਸਤੇ ਅਸੀਂ ਉਹਨਾਂ ਦੇ ਇੱਕ ਚੌਂਕੀ ਦੀ ਡਿਮਾਂਡ ਕੀਤੀ ਹੈ ਫੋਕਲ ਪੁਆਇੰਟ 'ਚ। ਕੁਛ ਅਸੀਂ ਇੱਥੇ ਸਫਾਈ ਸੇਵਕਾਂ ਦੀ ਡਿਮਾਂਡ ਕੀਤੀ ਹੈ। ਕੁਛ ਅਸੀਂ ਇਹਨਾਂ ਨੂੰ ਕਿਹਾ ਕਿ ਜਿਹੜੇ ਸਾਡੇ ਖਾਲੀ ਪਲਾਟ ਪਏ ਹੈ, ਉਹਨਾਂ ਦੀ ਜਿਹੜੀ ਰੀ ਅਲਾਟਮੈਂਟ ਕਰਾਈ ਜਾਵੇ ਮਹਿਕਮੇ ਕੰਨੀਓਂ। ਕੁਛ ਜਿਹੜੇ ਮਹਿਕਮੇ ਵਾਲੇ ਬੰਦੇ ਇੱਥੇ ਆਉਂਦੇ ਹੈ ਤੇ ਉਹਨਾਂ ਦਾ ਜਿਹੜਾ ਉਹਨਾਂ ਦੀ ਕਾਰਗੁਜ਼ਾਰੀ ਬਾਰੇ ਉਹਨਾਂ ਤੋਂ ਜਾਣਕਾਰੀ ਲਈ ਜਾਵੇ, ਰਿਪੋਰਟ ਮੰਗੀ ਜਾਵੇ, ਤਾਂ ਜੋ ਉਹ ਜਿਹੜੇ ਅਫਸਰ ਹੈਗੇ ਆ ਜਾ ਕੇ ਉੱਥੇ ਮੌਕੇ ਦੇ ਉੱਤੇ ਪ੍ਰੋਪਰ ਐਕਸ਼ਨ ਵੀ ਲੈਣ, ਇਕੱਲੀਆਂ ਗੱਲਾਂ ਨਾਲ ਨਾ ਸਾਰਨ। ਤੇ ਹੁਣ ਸਾਨੂੰ ਆਪਣਾ ਸਪੀਕਰ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਜਿਹੜੀਆਂ ਵੀ ਸਾਡੀਆਂ ਸਮੱਸਿਆਵਾਂ ਹੈਗੀਆਂ, ਉਹ ਜਲਦ ਤੋਂ ਜਲਦ ਹੱਲ ਕੀਤੀਆਂ ਜਾਣਗੀਆਂ ਤੇ ਉਹ ਸਾਡੇ ਕੋਲੇ ਰੈਗੂਲਰ ਜਿਹੜਾ ਹੈਗਾ ਉਹ ਵਿਜ਼ਿਟ ਕਰਦੇ ਰਹਿਣਗੇ। ਸਾਡਾ ਇਸ ਚੀਜ਼ ਦੇ ਨਾਲ ਬਹੁਤ ਹੌਸਲਾ ਵਧਿਆ ਜੀ, ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। Thank you ਜੀ।
ਦੇਖੋ ਜੀ, ਕੁਝ ਪ੍ਰੋਸੀਜਰਲ ਜਿਹੜੀਆਂ ਪੁਰਾਣੇ ਸਮੇਂ ਦੇ ਕੁਝ ਬਣੇ ਹੋਏ ਆ, ਰੂਲਸ ਬਣੇ ਹੋਏ ਆ, ਉਹਨਾਂ ਨੂੰ ਮੋਡੀਫਾਈ ਕਰਕੇ ਮਤਲਬ ਜੇ ਆਪਾਂ ਥੋੜ੍ਹੀ ਜਿਹੀ ਟਿੰਕਰਿੰਗ ਕਰ ਲਈਏ ਉਹਦੇ 'ਚ, ਤੇ ਇਹਨਾਂ ਦੀਆਂ ਸਮੱਸਿਆਵਾਂ ਸਾਰੀਆਂ ਹੀ ਹੱਲ ਹੋ ਜਾਣਗੀਆਂ। ਸੋ ਹੁਣ ਕੋਡ ਆਫ ਕੰਡਕਟ ਹੈ, ਮੈਂ ਕੋਈ ਐਲਾਨ ਨਹੀਂ ਕਰ ਸਕਦਾ, ਲੇਕਿਨ ਕੋਡ ਆਫ ਕੰਡਕਟ ਤੋਂ ਬਾਅਦ ਜੋ ਵੀ ਇਹਨਾਂ ਦੀ ਸਮੱਸਿਆ ਹੈ, ਭਾਵੇਂ ਕੋਈ ਪਲਾਟ ਦੀ ਰਜਿਸਟਰੀ ਦੀ ਆ ਜਾਂ ਇੱਥੇ ਨਵੇਂ ਪਾਰਕ ਬਣਾਉਣ ਦੀ ਆ ਜਾਂ ਨਵੀਆਂ ਜਿਹੜੀਆਂ ਇੱਥੇ ਇਹਨਾਂ ਨੇ ਦੱਸਿਆ ਵੀ ਸਾਨੂੰ ਇੱਥੇ ਬੈਠਣ ਵਾਸਤੇ ਬੈਂਚਸ ਵਗੈਰਾ ਚਾਹੀਦੇ ਆ, ਇਹ ਤਾਂ ਸੁਪਰਫੀਸ਼ੀਅਲ ਜਿਹੀਆਂ ਪ੍ਰੋਬਲਮਸ ਆ, ਤੇ ਇਹ ਸਾਰੀਆਂ ਇਹ ਹੱਲ ਕਰ ਦਿਆਂਗੇ। ਹਾਂ, ਇੱਕ ਗੱਲ ਜ਼ਰੂਰ ਸੀ ਵੀ ਇੱਕ ਹੌਸਲਾ ਜਿਹੜਾ ਸਾਡੇ ਕੋਟਕਪੂਰੇ ਦੇ ਇੰਡਸਟਰੀ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਇੱਕ ਖੁਸ਼ੀ, ਇੱਕ ਉਹਨਾਂ ਦੇ ਚਿਹਰੇ ਤੇ ਇੱਕ ਸੰਤੁਸ਼ਟੀ, ਉਹਦੇ ਨਾਲ ਮੈਂ ਬੜਾ ਮਤਲਬ ਮੁਤਾਸਰ ਹੋਇਆ ਔਰ ਮੈਨੂੰ ਇਹ ਲੱਗਦਾ ਵੀ ਹੁਣ 1 ਤਰੀਕ ਨੂੰ ਚੰਗੀ ਤਰ੍ਹਾਂ ਸਫਾਈ ਹੋ ਜਾਣੀ ਹੈ, ਝਾੜੂ ਫਿਰ ਜਾਣਾ ਤੇ ਅਨਮੋਲ ਜੀ ਨੂੰ ਆਪਾਂ ਵੱਡੇ ਫਰਕ ਨਾਲ ਜਿਤਾ ਕੇ ਭੇਜਾਂਗੇ ਜੀ।